ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ WES ਦੇ ਉੱਪਰ। canada ਲਈ ਜੋ WES ਹੁੰਦੀ ਆ, ਉਹਦੇ ਲਈ ਕੀ ਪ੍ਰੋਸੈਸਿੰਗ ਟਾਈਮ ਆ ਤੇ ਕਿਸ ਕੰਮ ਆਉਂਦੀ ਆ, ਉਸ ਚੀਜ਼ ਲਈ ਅੱਜ ਦੀ ਵੀਡੀਓ ਹੈਗੀ ਆ। ਸੋ ਸਭ ਤੋਂ ਪਹਿਲਾਂ WES ਕੀ ਹੈਗੀ ਹੈ? WES ਇੱਕ canada ਦੀ ਇੱਕ ਸੰਸਥਾ ਵਾ ਜਿਹੜੀ ਆਪਣੀ ਐਜੂਕੇਸ਼ਨ ਨੂੰ ਲਾਈਕ ਅਸੈਸ ਕਰਦੀ ਹੈ। ਐਜੂਕੇਸ਼ਨ ਅਸੈਸ ਕਰਦੀ ਮਤਲਬ ਜਿਵੇਂ ਤੁਸੀਂ ਮੈਨੂੰ ਆ ਕੇ ਕਹਤਾ ਜੀ ਮੇਰੀ ਬਾਰ੍ਹਵੀਂ ਕੀਤੀ ਹੋਈ ਜਾਂ ਮੇਰੀ ਬੀਏ ਕੀਤੀ ਹੈ ਜਾਂ ਬੀਸੀਏ ਕੀਤੀ ਹੋਈ ਆ, ਇਹ ਤਾਂ ਆਪਣੇ 'ਚ ਗੱਲ ਰਹਿ ਗਈ। ਤੁਸੀਂ ਮੈਨੂੰ ਕਹਤਾ, ਆਪਾਂ ਇੰਡੀਆ 'ਚ ਬੈਠੇ ਆ, ਇੰਡੀਆ ਦੇ ਹਿਸਾਬ ਨਾਲ ਹੈਗੀ ਆ, ਪਰ ਕੈਨੇਡੀਅਨ ਗਵਰਨਮੈਂਟ ਇਹ ਚੀਜ਼ ਕਹਿੰਦੀ ਹੈ ਕਿ ਸਾਨੂੰ ਅਸੀਂ ਕਿਵੇਂ ਮੰਨੀਏ? ਸੋ ਉਹਦੇ ਲਈ ਉਹਨਾਂ ਨੇ ਇੱਕ ਆਪਣੀ ਸੰਸਥਾ ਦਿੱਤੀ ਹੋਈ ਹੈ ਜਿਹਨੂੰ ਆਪਾਂ WES ਕਹਿ ਦਿੰਦੇ ਹਾਂ। ਆਪਾਂ ਆਪਣੇ ਡਾਕੂਮੈਂਟ WES ਨੂੰ ਭੇਜਦੇ ਹਾਂ, ਚਾਹੇ ਉਹ ਬਾਰ੍ਹਵੀਂ ਦੇ ਆ, ਚਾਹੇ ਅਹ, ਆਪਣਾ ਡਿਪਲੋਮਾ ਵਾ, ਡਿਗਰੀ ਆ ਜਾਂ ਕੁਝ ਵੀ ਆ, ਤਾਂ ਉਹ ਅਸੈਸ ਕਰਕੇ ਆਪਾਂ ਨੂੰ ਇੱਕ ਸਰਟੀਫਿਕੇਟ ਦਿੰਦੇ ਕਿ ਹਾਂਜੀ, ਤੁਹਾਡੀ ਜਿਹੜੀ ਐਜੂਕੇਸ਼ਨ ਹੈਗੀ ਆ ਉਹ canada ਦੇ ਇਸ ਐਜੂਕੇਸ਼ਨ ਦੇ ਇਕੁਇਵਲੈਂਟ ਹੈਗੀ ਆ। ਸੋ ਉਹਦੇ ਲਈ ਆਪਾਂ ਨੂੰ WES ਕਰਵਾਉਣੀ ਪੈਂਦੀ ਆ। ਸੋ ਇਹ ਅਹ, ਇਹਦਾ ਜੋ ਕਰੰਟ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਵਾ, ਅਰਾਊਂਡ ਵੀਹ ਕੁ ਦਿਨ ਦਾ, ਬਾਈ ਕੁ ਦਿਨ ਦਾ ਚੱਲ ਰਿਹਾ ਵਾ। ਸਾਡਾ ਅੱਜ ਹੀ ਤੁਸੀਂ ਅਹ, ਸਾਡੇ ਇੰਸਟਾ ਤੇ ਜਾ ਕੇ ਦੇਖ ਸਕਦੇ ਹੋ ਵੀਡੀਓ। ਸਾਡਾ ਅੱਜ ਹੀ ਬੱਚੇ ਦੀ ਇੱਕ WES ਕਲੀਅਰ ਹੋ ਕੇ ਆਈ ਆ। ਉਹਨਾਂ ਦੀ ਆਪਾਂ ਪੰਜ ਤਰੀਕ ਨੂੰ WES ਅਪਲਾਈ ਕੀਤੀ ਸੀਗੀ ਤੇ ਅੱਜ ਛੱਬੀ ਤਰੀਕ ਹੈਗੀ ਆ, ਤਾਂ ਤੁਸੀਂ ਲਗਾ ਸਕਦੇ ਹੋ ਕਿ ਵੀਹ ਕੁ ਦਿਨ ਦੇ ਵਿੱਚ ਆਪਣੀ ਇਹਨਾਂ ਦੀ WES ਸਾਰੀ ਕਲੀਅਰ ਹੋ ਗਈ ਆ। ਤੇ ਜੇਕਰ ਤੁਸੀਂ ਵੀ ਆਪਣੀ WES ਕਰਵਾਉਣਾ ਚਾਹੁੰਦੇ ਆ, ਜੋ ਅਪਕਮਿੰਗ ਅਪਕਮਿੰਗ ਇਕੱਤੀ ਤਰੀਕ ਤੋਂ ਬਾਅਦ ਜੋ ਨੈਨੀ ਦੇ ਵੀਜ਼ੇ ਲੱਗਣੇ ਆ, ਉਹਨਾਂ ਦੇ ਲਈ ਕਰਾਉਣਾ ਚਾਹੁੰਦੇ ਹੋ, ਤਾਂ ਜਲਦੀ ਤੋਂ ਜਲਦੀ ਸਾਡੇ ਨਾਲ ਕੰਟੈਕਟ ਕਰੋ ਕਿਉਂਕਿ ਟਾਈਮ ਬਹੁਤ ਘੱਟ ਹੈਗਾ ਵਾ। ਠੀਕ ਹੈ, ਅਰਾਊਂਡ ਸਾਨੂੰ ਵੀ ਥੋੜਾ ਜਿਹਾ ਪ੍ਰਿਪਰੇਸ਼ਨ ਲਈ ਟਾਈਮ ਚਾਹੀਦਾ ਹੈਗਾ ਵਾ। ਸੋ ਜੇ ਇਹਦੇ ਰਿਲੇਟਡ ਕੋਈ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨੰਬਰ ਤੇ ਕਾਲ ਕਰਕੇ ਤੁਸੀਂ ਮੇਰੇ ਨਾਲ ਗੱਲ ਕਰਕੇ ਇਸ ਬਾਰੇ ਜਾਣਕਾਰੀ ਲੈ ਸਕਦੇ ਹੋ। Thank you.